ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬੂੜਚੰਦ ਦੇ ਜੰਮਪਲ ਨੌਜਵਾਨ ਸਾਹਿਬ ਸਿੰਘ ਗਿੱਲ ਅਮਰੀਕਾ ਪੁਲਿਸ ਵਿੱਚ ਹੋਇਆ ਭਰਤੀ। ਕੁਝ ਸਾਲ ਪਹਿਲਾਂ ਪਰਿਵਾਰ ਸਮੇਤ ਅਮਰੀਕਾ ਗਏ ਨੌਜਵਾਨ ਸਾਹਿਬ ਸਿੰਘ ਨੇ ਅਮਰੀਕਾ ਪੁਲਿਸ ਵਿੱਚ ਭਰਤੀ ਹੋ ਕੇ ਪਿੰਡ ਅਤੇ ਆਪਣੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਬੂੜਚੰਦ ਦੇ ਸਰਪੰਚ ਹਰਜੀਤ ਸਿੰਘ ਨੇ ਦੱਸਿਆ ਕਿ ਸਾਹਿਬ ਸਿੰਘ ਅਮਰੀਕਾ ਪੁਲਿਸ ਵਿੱਚ ਭਰਤੀ ਹੋਣ ਨਾਲ ਪਿੰਡ ਵਿੱਚ ਅਤੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਹੈ।
ਮੇਰਾ ਨਾਮ ਵੀ ਜੀ ਸਿਮਰਨਜੀਤ ਕੌਰ, ਮੈਂ ਪਿੰਡ ਬੂੜ ਚੰਦ ਦੇ ਇੱਥੇ ਵਿਆਹੀ ਹੋਈ ਹਾਂ ਤੇ ਇਹ ਮੇਰੇ ਜੇਠ ਦਾ ਬੇਟਾ ਜੀ, ਭਤੀਜਾ ਸਾਡਾ ਬੇਟਾ ਹੀ ਆ ਜੀ। ਸਾਡਾ ਮਤਲਬ ਕਿ ਪਰਿਵਾਰ ਸਭ ਸਾਂਝਾ ਹੀ ਆ, ਸਾਡਾ ਸਾਂਝਾ ਹੀ ਪੁੱਤ ਹੈ ਜੀ। ਸਾਨੂੰ ਇਹ ਗੱਲ ਦੀ ਬਹੁਤ ਖੁਸ਼ੀ ਆ ਕਿ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ ਆ। ਸਾਡੇ ਮਤਲਬ ਪਰਿਵਾਰ 'ਚ ਕੋਈ ਵੀ ਪੁਲਿਸ ਲਾਈਨ 'ਚ ਨਹੀਂ ਸੀ ਹੈਗਾ। ਚਲੋ ਸਾਡੇ ਵੱਡੇ ਵੀ ਚਲ ਹੈਗੇ ਸੀਗੇ, ਟੀਚਰ ਸੀਗੇ, ਸਰਪੰਚ ਸੀਗੇ, ਸਭ ਬਹੁਤ ਵੱਡਾ ਨਾਂ ਸੀ ਪਹਿਲਾਂ ਸਾਡੇ ਪਰਿਵਾਰ ਦਾ। ਪਰ ਇਹ ਬੱਚੇ ਨੇ ਥੋੜ੍ਹਾ ਸਾਡੇ ਲੀਹ ਤੋਂ ਹਟ ਕੇ ਬਹੁਤ ਵਧੀਆ ਕੰਮ ਕੀਤਾ। ਬਹੁਤ ਖੁਸ਼ੀ ਆ, ਇੰਨੀ ਖੁਸ਼ੀ ਆ ਕਿ ਬਿਆਨ ਨਹੀਂ ਕੀਤੀ ਜਾ ਸਕਦੀ ਜੀ।
ਕੁਲਵੰਤ।
ਤੇ ਕੀ ਲੱਗਦੇ ਸੀ ਤੁਹਾਡੇ ਜਿਹੜੇ ਅਮਰੀਕਾ ਪੁਲਿਸ ਭਰਤੀ?
ਇਹ ਮੇਰੇ ਤੋਂ, ਇਹਨਾਂ ਤੋਂ ਛੋਟਾ ਮੇਰੇ ਦਿਓਰ ਆ ਜਿਹੜਾ, ਉਹਨਾਂ ਦਾ ਬੇਟਾ ਹੈ। ਹਾਂ, ਮੇਰਾ ਬੇਟਾ ਹੀ ਹੈ ਜੀ।
ਕੀ ਲੱਗਦਾ ਕਿੰਨਾ ਕੁ ਕਾਬਲ ਸੀਗਾ ਜਿਹੜਾ ਅਮਰੀਕਾ ਪੁਲਿਸ ਵਿੱਚ ਸਿਲੈਕਟ ਹੋ ਗਿਆ?
ਪੜ੍ਹਾਈ ਦੇ ਵਿੱਚ ਬਹੁਤ ਵਧੀਆ ਸੀਗਾ ਤੇ ਉਹਨੂੰ ਸ਼ੌਂਕ ਸੀਗਾ ਕਿ ਮੈਂ ਪੁਲਿਸ ਲਾਈਨ 'ਚ ਹੋਣਾ ਤੇ ਮੈਨੂੰ ਬਹੁਤ ਸ਼ੌਂਕ ਸੀ ਕਿ ਮੇਰਾ ਬੱਚਾ ਪੁਲਿਸ ਲਾਈਨ 'ਚ ਹੀ ਜਾਵੇ। ਹਾਂਜੀ, ਤੇ ਅੱਜ ਮੇਰੀ ਆਸ ਪੂਰੀ ਕੀਤੀ ਹੈ ਗੁਰੂ ਰਾਮਦਾਸ ਜੀ ਨੇ। ਅੱਜ ਬਹੁਤ ਖੁਸ਼ ਹਾਂ। ਮੇਰਾ ਪਰਿਵਾਰ ਬੜੀ ਖੁਸ਼ੀ, ਮੈਨੂੰ ਕੋਈ ਮੇਰੇ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈ।
ਪਰਿਵਾਰ 'ਚ ਖੁਸ਼ੀ ਹੈ?
ਹਾਂਜੀ, ਮੈਨੂੰ ਬਹੁਤ ਚਾਅ ਹੈ ਕਿ ਮੇਰਾ ਬੇਟਾ ਉੱਚਾ ਨਾਂ ਕਰੇ ਆਪਣੇ ਪਾਪਾ ਦਾ, ਚਾਚੇ ਦਾ, ਤਾਏ ਦਾ, ਠੀਕ ਹੈ ਨਾ, ਆਪਣੇ ਦਾਦੇ ਦਾ ਔਰ ਸਰਦਾਰ ਤਾਰਾ ਸਿੰਘ ਸਰਪੰਚ ਪੜਦਾਦਾ ਜੀ, ਉਹਨਾਂ ਦਾ ਅੱਜ ਬਹੁਤ ਸਿਰ ਉੱਚਾ ਕੀਤਾ ਉਹਨਾਂ ਨੇ, ਬੱਚਿਆਂ ਨੇ।
ਨਹੀਂ, ਜਿਵੇਂ ਇਹ ਇਲਾਕਾ ਸਰਹੱਦੀ ਇਲਾਕਾ ਮੰਨਿਆ ਜਾਂਦਾ ਹੈ, ਇਹਦੇ ਵਿੱਚ ਇੰਨੀ ਕਾਬਲ ਹੋ ਕੇ ਬੱਚੇ ਨੇ ਇੰਨੀ ਤਰੱਕੀ ਕਰਨੀ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ? ਹੋਰਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਮਨ ਤਨ ਲਾ ਕੇ ਪੜ੍ਹਾਈ ਕਰੋ ਤੇ ਆਪਦੇ ਮਾਂ ਪਿਓ ਦਾ ਸਿਰ ਉੱਚਾ ਕਰੋ, ਨਗਰ ਦਾ ਕਰੋ।
ਨਾ ਆਪਣਾ ਤੇ ਕਿਹੜਾ ਲੱਗ ਰਿਹਾ?
ਨਾਮ ਭਗਵਾਨ ਸਿੰਘ ਆ, ਪਿੰਡ ਬੂਟਚੰਦ ਆਪਣਾ, ਜ਼ਿਲ੍ਹਾ ਤਰਨਤਾਰਨ ਹੈ।
ਤੇ ਕੀ ਇਹ ਲੱਗਦਾ ਹੈ ਜਿਹੜਾ ਨੌਜਵਾਨ ਅਮਰੀਕਾ ਪੁਲਿਸ ਵਿੱਚ ਭਰਤੀ ਹੋਇਆ?
ਉਹ ਭਤੀਜਾ ਲੱਗਦਾ ਆਪਣਾ ਜੀ।
ਤੇ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਉਹਦੇ ਜਾਣਾ ਬਹੁਤ ਬਹੁਤ ਖੁਸ਼ੀ ਹੋਈ ਆ ਕਿ ਬੱਚਾ ਲੈ ਕੇ ਨਿਕਲਿਆ ਸਾਡਾ। ਇੰਨੀ ਪੜ੍ਹਾਈ ਕਰਕੇ ਅਮਰੀਕਾ 'ਚ ਪੁਲਿਸ ਦੀ ਨੌਕਰੀ ਲੈਣੀ ਬੜੀ ਔਖੀ ਆ। ਸਾਡੇ ਮੁੰਡੇ ਨੇ ਸਾਡਾ ਨਾਂ ਉੱਚਾ ਕੀਤਾ, ਸਾਡਾ ਜੀ ਪਿੰਡ ਦਾ, ਨਗਰ ਦਾ ਨਾਂ ਉੱਚਾ ਕਰਤਾ।
ਤੇ ਇਹਦੀ ਪੜ੍ਹਾਈ ਲਿਖਾਈ ਸਾਰੀ ਅਮਰੀਕਾ ਦੀ ਹੈ?
ਹਾਂਜੀ, ਅਮਰੀਕਾ ਦੀ। ਇੱਥੇ ਤੇ ਸਿਰਫ ਤਿੰਨ ਕਲਾਸਾਂ ਪੜ੍ਹਿਆ ਸੀ, ਉਹ ਵੀ ਸੈਕਰਡ ਹਾਰਟ ਕਨਵੈਂਟ ਸਕੂਲ 'ਚ ਪੜ੍ਹੇ ਆ। ਉਹ ਤੋਂ ਬਾਅਦ 10 'ਚ ਅਮਰੀਕਾ ਚਲ ਜਾਂਦੇ ਆ। ਹਾਂਜੀ, ਸਿਟੀਜ਼ਨ ਗਏ ਉੱਥੇ, ਉੱਥੇ ਪੜ੍ਹਾਈ ਕੀਤੀ ਲਗਨ ਨਾਲ। ਔਰ ਸ਼ੌਂਕ ਸੀ ਮੁੰਡੇ ਨੂੰ ਕਿ ਮੈਂ ਪੁਲਿਸ 'ਚ ਭਰਤੀ ਹੋਣਾ। ਬਹੁਤ ਮਿਹਨਤ ਕੀਤੀ ਬੱਚੇ ਨੇ, ਪਰ ਰੱਬ ਨੇ ਮਿਹਨਤ ਦਾ ਮੁੱਲ ਮੋੜਿਆ। ਸਾਨੂੰ ਬਹੁਤ ਖੁਸ਼ੀ ਆ, ਨਗਰ ਵੀ ਸਾਡਾ ਸਾਰਾ ਪਿੰਡ ਖੁਸ਼ੀ ਮਨਾਉਂਦਾ ਵੀ ਵਾਕਿਆ ਅਮਰੀਕਾ 'ਚ ਅੱਜ ਸਾਡਾ ਨਾਂ ਹੋਇਆ ਬੂਟ ਚੰਦ ਦਾ।
ਤੇ ਕੀ ਲੱਗਦਾ ਹੈ ਜਿਹੜਾ ਬੇਟਾ ਤੁਹਾਡਾ ਅਮਰੀਕਾ 'ਚ ਪੁਲਿਸ 'ਚ ਭਰਤੀ ਹੋਇਆ?
ਮੇਰਾ ਨਾਮ ਰਣਜੀਤ ਸਿੰਘ, ਸਰਪੰਚ ਪਿੰਡ ਬੂੜਚੰਦ, ਜ਼ਿਲ੍ਹਾ ਤਰਨਤਾਰਨ ਜੀ। ਤੇ ਅਮਰੀਕਾ ਪੁਲਿਸ 'ਚ ਸਾਹਿਬਪ੍ਰੀਤ ਸਿੰਘ ਸਾਹਿਬ ਗਿੱਲ ਜਿਹਾਂ ਦਾ ਮੇਰਾ ਭਤੀਜਾ ਲੱਗਦਾ ਜੀ। ਅੱਜ ਤੋਂ 15 ਸਾਲ ਪਹਿਲੋਂ ਅਮਰੀਕਾ 'ਚ ਗਿਆ ਜੀ, ਉੱਥੇ BA ਕਰਕੇ ਤੇ ਅਮਰੀਕਾ ਪੁਲਿਸ 'ਚ ਭਰਤੀ ਹੋਇਆ ਜੀ।
ਇਹਨਾਂ ਦਾ ਬਾਕੀ ਪਰਿਵਾਰ ਜਿਹੜਾ ਕਿੱਥੇ ਰਹਿੰਦਾ ਜਾਂ ਸ਼ੌਂਕ ਕਿਸ ਤਰ੍ਹਾਂ ਦੇ ਹਨ?
ਮਤਲਬ ਸਾਰੇ ਜਾਂ ਦਾ ਪਰਿਵਾਰ ਜੀ ਨੇ ਬਾਹਰ ਰਹਿੰਦਾ। ਬੇਟੀ ਜਿਹੜੀ ਆ MBBS ਦੀ ਪੜ੍ਹਾਈ ਕਰਦੀ ਆ, ਛੋਟਾ ਬੇਟਾ ਵੀ ਉੱਥੇ ਪੜ੍ਹਦਾ ਜੀ ਤੇ ਪਰਿਵਾਰ ਸਾਡਾ ਤਾਂ ਬਾਹਰ ਰਹਿੰਦਾ ਜੀ। ਤੇ ਮਨਜਿੰਦਰ ਸਿੰਘ ਵੀ ਜਿਹੜਾ ਮੇਰਾ ਬ੍ਰਦਰ ਜੀ, ਉਹ ਟੀਚਰ ਹੀ ਇੱਥੇ ਜੀ, ਤੇ ਟੀਚਰ ਉੱਥੇ ਅਮਰੀਕਾ ਚਲ ਕੇ 15 ਸਾਲ ਤੋਂ ਅਮਰੀਕਾ 'ਚ ਰਹਿੰਦੇ ਆ ਜੀ।
ਇਹਨੂੰ ਸ਼ੌਂਕ ਸੀਗਾ ਪੁਲਿਸ 'ਚ ਭਰਤੀ ਹੋਣ ਦਾ ਜਾਂ ਕਿਸ ਤਰ੍ਹਾਂ ਕੀ ਇਹਦਾ ਟ੍ਰੇਨਿੰਗ ਵਗੈਰਾ ਚੱਲੀ?
ਜਦੋਂ ਉੱਥੋਂ ਪੜ੍ਹਿਆ ਜੀ, ਉੱਥੋਂ ਅਮਰੀਕਾ 'ਚ ਪੜ੍ਹਦਾ ਆਇਆ ਜੀ, ਇਹਨੂੰ ਮੁੜ ਤੋਂ ਸ਼ੌਂਕ ਹੀ ਮੈਂ ਪੁਲਿਸ 'ਚ, ਅਮਰੀਕਾ ਪੁਲਿਸ 'ਚ ਭਰਤੀ ਹੋਣਾ ਹੈ।
ਤੇ ਇਹ ਕਦੋਂ ਇਹ ਸਾਰਾ ਹੋਇਆ ਵਾ ਭਰਤੀ ਹੋਣ ਕਿੰਨਾ ਚਿਰ ਹੋ ਗਿਆ?
ਇਹ 18 ਤਰੀਕ ਜੀ, 18 ਤਰੀਕ ਨੂੰ ਸਹੁੰ ਚੁੱਕੀ ਹੈ ਜੀ ਨੇ।
ਹੁਣ ਬਾਕੀ ਪਰਿਵਾਰ ਦੇ ਵਿੱਚ ਕੋਈ ਐਸਾ ਮਾਹੌਲ ਚੱਲ
ਪਰਿਵਾਰ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਜੀ, ਹੋਰ ਮਾਣ ਵਾਲੀ ਗੱਲ ਆ ਜੀ।
ਹੋਰ ਵੀ ਪੰਜਾਬੀ ਨੌਜਵਾਨ ਇਹਦੇ ਨਾਲ ਸਿਲੈਕਟ ਹੋਏ ਆ?
ਮੰਨ ਲਓ ਇੱਕ ਪੰਜਾਬੀ ਹੋਇਆ ਜੀ ਨੌਜਵਾਨ, ਇਹ ਸਭ ਤੋਂ ਛੋਟੀ ਉਮਰ ਦਾ 23 ਸਾਲ ਦਾ ਜੀ, ਇਹ ਸਭ ਤੋਂ ਛੋਟੀ ਉਮਰ ਦਾ ਇਹ।
ਜਿਹੜਾ ਅਮਰੀਕਾ ਪੁਲਿਸ?
ਹਾਂਜੀ, ਸਭ ਤੋਂ ਛੋਟੀ ਉਮਰ ਦਾ 23 ਸਾਲ ਦਾ।
ਤੇ ਹੁਣ ਸਾਰੀ ਇਹਦੀ ਫੈਮਿਲੀ ਅਮਰੀਕਾ ਹੀ ਹੈ?
ਸਾਰੀ ਫੈਮਿਲੀ ਅਮਰੀਕਾ ਹੈ ਜੀ, ਕੈਲੀਫੋਰਨੀਆ ਅਮਰੀਕਾ ਜੀ।
ਕਿੰਨਾ ਚਿਰ ਹੋ ਗਿਆ ਪਰਿਵਾਰ ਨੂੰ ਇੱਥੇ ਗਿਆ?
15 ਸਾਲ ਹੋ ਗਏ ਜੀ।